ਸਕੂਲੀ ਵਿਦਿਆਰਥੀਆਂ ਵਿੱਚ ਖੇਡਾਂ ਦਾ ਜਾਗ ਲਾਉਣ ਦੇ ਮਕਸਦ ਨਾਲ ਮਾਨਸਾ ਜ਼ਿਲ੍ਹੇ ਦੇ ਪਿੰਡ ਬਹਿਣੀਵਾਲ ਦੇ ਸਿਲਵਰ ਬੈਲਜ ਪਬਲਿਕ ਸਕੂਲ ਦੇ ਵਿੱਚ ਐਥਲੈਟਿਕ ਮੀਟ ਕਰਵਾਈ ਗਈ, ਜਿਸ ਵਿੱਚ ਇੱਕ ਸ਼ਾਨਦਾਰ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਇਆ ਗਿਆ। ਇਸ ਮੌਕੇ ਜਿੱਥੇ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਗਈਆਂ, ਉੱਥੇ ਹੀ ਮਾਤਾ ਪਿਤਾ ਦੀਆਂ ਖੇਡਾਂ ਵੀ ਕਾਫੀ ਦਿਲਚਸਪ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਬੱਚੇ ਗਿੱਧਾ ਤੇ ਭੰਗੜਾ ਪਾ ਰਹੇ ਨੇ ਤੇ ਦਰਸ਼ਕ ਦੇਖ ਰਹੇ ਨੇ। ਇਸ ਸੰਬੰਧੀ ਤੁਹਾਨੂੰ ਸੁਣਾਉਂਦੇ ਹਾਂ ਸਕੂਲ ਦੇ ਬੱਚਿਆਂ ਦੇ ਅਤੇ ਉਹਨਾਂ ਦੇ ਮਾਤਾ ਪਿਤਾ ਅਤੇ ਸਕੂਲ ਪ੍ਰਬੰਧਕਾਂ ਦੇ ਵਿਚਾਰ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਨੰਬਰਦਾਰ, ਪਿੰਡ ਕੋਟ ਸ਼ਮੀਰ ਤੋਂ ਜੀ, ਤੇ ਸਾਡਾ ਸਕੂਲ ਹੈਗਾ ਜੀ Silver Bells International School, ਬਹਿਣੀਵਾਲ ਪਿੰਡ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਹੋ ਸਰ, ਜਿਵੇਂ ਜਿਸ ਤਰ੍ਹਾਂ ਤੁਸੀਂ ਆਪ ਖੇਡਾਂ ਕਰਵਾਉਂਦੇ ਹੋ, ਅੱਜ ਸਪੋਰਟਸ ਮੀਟ ਹੈ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੈ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਦਿਨੋਂ ਦਿਨ ਅਲੋਪ ਹੋਈ ਜਾਂਦੀ ਹੈ, ਲੋਕ ਨੌਜਵਾਨ ਬੱਚੇ ਆ ਜਿਹੜੇ ਉਹ ਆਪਣਾ ਮੋਬਾਈਲਾਂ ਤੇ ਲੱਗ ਗਏ, ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਅਸੀਂ ਸਾਡੇ ਸਕੂਲ ਦੇ ਵਿੱਚ ਐਥਲੈਟਿਕ ਮੀਟ ਰੱਖੀ ਹੈਗੀ, ਸਿਰਫ ਇਹ ਆਪਣਾ ਪੜ੍ਹਾਈ ਦੇ ਨਾਲ ਨਾਲ ਤਾਂ ਕਿ ਬੱਚੇ ਖੇਡਾਂ ਦੇ ਵੱਲ ਵੀ ਪ੍ਰੇਰਿਤ ਹੋ ਸਕਣ, ਕਿਉਂਕਿ ਮੈਂ ਇੱਕ ਅੰਤਰਰਾਸ਼ਟਰੀ ਖਿਡਾਰੀ ਹਾਂ ਗਾ, ਮੈਨੂੰ ਖੇਡਾਂ ਦੇ ਮਹੱਤਵ ਦਾ ਵੀ ਪਤਾ ਹੈਗਾ ਸਾਰਾ। ਤਾਂ ਕਿ ਮੈਂ ਚਾਹੁੰਦਾ ਕਿ ਮੇਰੇ ਸਕੂਲ ਦੇ ਜਿਹੜੇ ਸਾਰੇ ਬੱਚੇ ਹੈਗੇ, ਜਿੱਥੇ ਉਹ ਪੜ੍ਹਾਈ ਕਰਦੇ ਆ, ਉੱਥੇ ਮੈਂ ਆਪ ਇਹਨਾਂ ਨੂੰ ਡੀਪੀ ਸਰ ਦੇ ਨਾਲ ਲੱਗ ਕੇ ਇਹਨਾਂ ਬੱਚਿਆਂ ਨੂੰ ਖੇਡਾਂ ਦੀ ਸਿਖਲਾਈ ਦਿੰਦਾ, ਤੇ ਤਾਂ ਕਿ ਮੇਰੇ ਸਕੂਲ ਦੇ ਬੱਚੇ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਸਗੋਂ ਇੰਟਰਨੈਸ਼ਨਲ, ਨੈਸ਼ਨਲ ਲੈਵਲ ਤੇ ਮੱਲਾਂ ਮਾਰ ਸਕਣ ਤੇ ਇੱਕ ਨਵੇਂ ਅਤੇ ਨਰੋਏ ਸਮਾਜ ਦੀ ਸਿਰਜਣਾ ਕਰ ਸਕਣ। ਪਿਛਲੇ ਸਮੇਂ ਦੇ ਵਿੱਚ ਵੀ ਸਾਡੇ ਸਕੂਲ ਦੇ ਬੱਚੇ ਪੰਜਾਬ ਲੈਵਲ ਤੇ, ਤੇ ਸਟੇਟ ਲੈਵਲ ਤੇ, ਤੇ ਨੈਸ਼ਨਲ ਲੈਵਲ ਤੱਕ ਤੇ ਆਪਣਾ ਮੱਲਾਂ ਮਾਰ ਕੇ ਆਏ ਹੈ। ਤੇ ਸਾਰੇ ਬੱਚਿਆਂ ਨੂੰ ਅਸੀਂ ਹਰ ਸਾਲ ਇਸੇ ਤਰ੍ਹਾਂ ਸਕੂਲ ਦੇ ਵਿੱਚ 2 ਦਿਨ 6 ਮਹੀਨਿਆਂ ਤੋਂ ਬਾਅਦ ਐਥਲੈਟਿਕ ਮੀਟ ਕਰਾਉਂਦੇ ਹਾਂ। ਇੱਕ ਤਾਂ ਉਹਦੇ ਨਾਲ ਬੱਚਿਆਂ ਦਾ ਮਨ ਫਰੈਸ਼ ਰਹਿੰਦਾ ਹੈ, ਦੂਜਾ ਉਹ ਮਨ ਰਿਲੈਕਸ ਕਰਕੇ ਪੜ੍ਹਾਈ ਦੇ ਵਿੱਚ ਵੀ ਆਪਣਾ ਮਨ ਜ਼ਿਆਦਾ ਲਾਉਂਦੇ ਆ ਜੀ। ਤੇ ਇਸ ਤਰ੍ਹਾਂ ਕਰਕੇ ਆਪਣਾ ਸਾਰਾ ਬੱਚਿਆਂ ਦੇ ਸਹਿਯੋਗ ਨਾਲ, ਤੇ ਜਿੱਥੇ ਅਸੀਂ ਬੱਚਿਆਂ ਦੀਆਂ ਖੇਡਾਂ ਕਰਾਉਂਦੇ ਹਾਂ, ਉੱਥੇ ਨਾਲ ਪੇਰੈਂਟਸ ਦੀਆਂ ਵੀ ਅੱਜ ਅਸੀਂ ਖੇਡਾਂ ਕਰਾਈਆਂ, ਤਾਂ ਕਿ ਇਹਨਾਂ ਬੱਚੇ ਨੂੰ ਦੇਖ ਕੇ ਪੇਰੈਂਟਸ ਵੀ ਮੋਟੀਵੇਟ ਹੋ ਸਕਣ ਤੇ ਪੇਰੈਂਟਸ ਨੂੰ ਦੇਖ ਕੇ ਇਹ ਬੱਚੇ ਵੀ ਮੋਟੀਵੇਟ ਹੋ ਸਕਣ ਤੇ ਇੱਕ ਨਵੇਂ ਅਤੇ ਨਰੋਏ ਸਮਾਜ ਦੀ ਸਿਰਜਣਾ ਕਰ ਸਕਣ।
ਜਿਸ ਤਰ੍ਹਾਂ ਹੁਣ ਜੀ ਆਪਣਾ ਬੱਚੇ ਆ ਜਿਹੜੇ ਦੇਖੋ ਮੋਬਾਈਲ ਫੋਨਾਂ ਵੱਲ ਲੱਗ ਗਏ, ਤੁਸੀਂ ਅੱਜ ਦੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਸਾਡਾ ਜੇ ਮੈਸੇਜ ਦੀ ਤੁਸੀਂ ਗੱਲ ਕਰਦੇ ਹੋਗੇ, ਜਿਸ ਤਰ੍ਹਾਂ ਮੈਂ ਦੇਖਦਾ ਕਿ ਸਮਾਜ ਹੁਣ ਬਹੁਤ ਗੰਧਲ ਚੁੱਕਿਆ ਹੈਗਾ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਨਸ਼ਿਆਂ ਦਾ ਹੜ੍ਹ ਆ ਗਿਆ। ਸੋ ਉਸ ਹੜ੍ਹ ਨੂੰ ਰੋਕਣ ਵਾਸਤੇ ਜਿੱਥੇ ਸਰਕਾਰਾਂ ਦਾ ਫਰਜ਼ ਬਣਦਾ ਹੈ, ਉੱਥੇ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਮੇਰਾ ਵੀ ਇਹ ਫਰਜ਼ ਬਣਦਾ ਹੈ, ਵੈਸੇ ਹਰੇਕ ਇਨਸਾਨ ਦਾ ਇਹ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਜੇਕਰ ਤੁਸੀਂ ਨਸ਼ਿਆਂ ਤੋਂ ਦੂਰ ਰੱਖਣਾ ਹੈਗਾ ਤਾਂ ਖੇਡ ਦੇ ਮੈਦਾਨ ਦੇ ਨਾਲ ਜੋੜੋ। ਸਰਕਾਰ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਜੇਕਰ ਤੁਸੀਂ ਬੱਚਿਆਂ ਨੂੰ ਮਾੜੇ ਕੰਮਾਂ ਤੋਂ ਮੋੜਨਾ ਹੈ ਤੇ ਨਵੇਂ ਅਤੇ ਨਰੋਏ ਸਮਾਜ ਦੀ ਸਿਰਜਣਾ ਕਰਨੀ ਹੈ ਤਾਂ
ਕੌਰ, ਪਿੰਡ ਬਣਾਵਾਲਾ। ਮੇਰਾ ਬੇਟਾ ਜੋ ਕਿ second class Silver Bells International School ਵਿੱਚ ਪੜ੍ਹਦਾ ਹੈ। ਅੱਜ ਇੱਥੇ ਬਹੁਤ ਹੀ ਵਧੀਆ ਖੇਡਾਂ ਕਰਵਾਈਆਂ ਗਈਆਂ। ਬੱਚਿਆਂ ਨੂੰ ਫੋਨ ਤੋਂ ਹਟਾ ਕੇ ਖੇਡਾਂ ਵੱਲ ਪ੍ਰੇਰਿਤ ਕੀਤਾ ਗਿਆ। ਬਾਕੀ ਬੱਚਿਆਂ ਨੇ ਬਹੁਤ ਸਾਰੀਆਂ ਗੇਮਾਂ ਵਿੱਚ ਪਾਰਟੀਸਪੇਟ ਕੀਤਾ।
ਤੇ ਬੱਚਿਆਂ ਦੇ ਨਾਲ ਨਾਲ ਪੇਰੈਂਟਸ ਦੀਆਂ ਗੇਮਾਂ ਦੇ ਵਿੱਚ ਤੁਸੀਂ ਵੀ ਹਿੱਸਾ ਲਿਆ ਸੀਗਾ?
ਬੱਚਿਆਂ ਦੇ ਨਾਲ ਨਾਲ ਪੇਰੈਂਟਸ ਨੇ ਵੀ ਹਿੱਸਾ ਲਿਆ। ਉਹਨਾਂ ਨੂੰ ਵੀ ਆਪਣਾ ਮਤਲਬ ਕਿ ਘਰ ਦੇ ਕੰਮਕਾਜ ਛੱਡ ਕੇ ਉਹਨਾਂ ਨੂੰ ਵੀ ਪੂਰੀ ਰੁਚੀ ਲਈ ਤੇ ਉਹਨਾਂ ਨੂੰ ਵੀ ਮੁਕਾਬਲਾ ਕਰਵਾਇਆ ਗਿਆ।
ਕਿਸ ਤਰ੍ਹਾਂ?
ਇਹ ਸਕੂਲ ਦਾ ਬਹੁਤ ਵਧੀਆ ਉਪਰਾਲਾ ਲੱਗਿਆ ਮੈਨੂੰ।
ਹਾਂਜੀ। ਤੇ ਤੁਸੀਂ ਬੱਚਿਆਂ ਨੂੰ ਜੋ ਫੋਨ ਨਹੀਂ ਛੱਡਦੇ, ਤੁਹਾਡੇ ਬੱਚੇ ਵੀ ਫੋਨ ਨਹੀਂ ਛੱਡਦੇ ਹੋਣੇ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਜੋ ਬੱਚੇ ਸਕੂਲਾਂ ਫੋਨ ਬਹੁਤ ਜ਼ਿਆਦਾ ਫੋਨ ਦੇਖਦੇ ਅੱਜ ਕੱਲ੍ਹ, ਉਹ ਖੇਡਾਂ ਵੱਲ ਜ਼ਿਆਦਾ ਪ੍ਰੇਰਿਤ ਹੋਣਗੇ। ਖੇਡਾਂ ਦਾ ਸਿਲਵਰ ਬੈਲ ਸਕੂਲ ਨੇ ਜੋ ਖੇਡਾਂ ਦਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਲੱਗਿਆ।
ਸੁਖਵੀਰ ਕੌਰ, ਪਿੰਡ ਚਹਿਲਾਂ ਵਾਲੀ। ਮੇਰਾ ਬੇਟਾ ਸੈਕਿੰਡ ਕਲਾਸ ਵਿੱਚ ਪੜ੍ਹਦਾ ਹੈ ਜੀ।
ਕਿੱਥੇ ਪੜ੍ਹਦਾ ਜੀ?
ਸਿਲਵਰ ਬੈਲਜ ਸਕੂਲ 'ਚ ਪੜ੍ਹਦਾ ਹੈ ਜੀ। ਇਹਨਾਂ ਨੇ ਖੇਡਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜੋ ਕਿ ਬੱਚਿਆਂ ਨੂੰ ਫੋਨ ਤੋਂ
ਅੱਜ ਜਿਵੇਂ ਜਿਸ ਤਰ੍ਹਾਂ ਇਹਨਾਂ ਨੇ ਖੇਡਾਂ ਬੱਚਿਆਂ ਦੀਆਂ ਕਰਾਈਆਂ, ਮਾਤਾ ਪਿਤਾ ਦੀਆਂ ਵੀ ਕਰਵਾਈਆਂ, ਤੁਸੀਂ ਵੀ ਹਿੱਸਾ ਲਿਆ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ਜੋ ਫੋਨ ਨਹੀਂ ਛੱਡਦੇ?
ਖੇਡਾਂ ਵੱਲ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰਨਾ ਚਾਹੀਦਾ ਹੈ ਜੀ। ਫੋਨ ਛੱਡ ਕੇ ਬੱਚਿਆਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਰਮਨਪ੍ਰੀਤ ਕੌਰ।
ਉਹਨਾਂ ਕੀ ਕਹਿਣਾ ਚਾਹੁੰਦੇ ਹੋ ਬੇਟਾ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਸੀਂ ਸਿਲਵਰ ਬੈਲ ਸਕੂਲ ਦੇ ਵਿੱਚ ਹਾਂ। ਅਸੀਂ ਅੱਜ ਸਾਡੇ ਸਕੂਲ ਵਿੱਚ ਸਪੋਰਟਸ ਮੀਟ ਹੋਈ ਸੀ। ਹਰ ਸਾਲ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਅੱਗੇ ਵਧਣ ਲਈ ਕੁਝ ਨਾ ਕੁਝ ਕਰਾਇਆ ਜਾਂਦਾ ਹੈ। ਹਰ ਸਾਲ ਸਾਡੇ ਸਕੂਲ ਦੇ ਵਿੱਚ ਡਾਂਸ, ਹਰ ਤਿਉਹਾਰ ਬਹੁਤ ਵਧੀਆ ਮਨਾਇਆ ਜਾਂਦਾ ਹੈ। ਸਾਨੂੰ ਬਹੁਤ ਸਿੱਖਿਆਵਾਂ ਦਿੱਤੀਆਂ ਜਾਂਦੀਆਂ। ਮੈਂ ਪ੍ਰਿੰਸੀਪਲ ਮੈਮ, MD sir ਅਤੇ ਸਾਡੇ ਸਟਾਫ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅਮਨਦੀਪ ਕੌਰ ਜੀ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਸਪੋਰਟਸ ਮੀਟ 'ਚ ਕਿਸ ਤਰ੍ਹਾਂ ਲੱਗਿਆ?
ਅੱਜ ਸਾਡੇ ਸਿਲਵਰ ਬੈਲ ਸਕੂਲ ਵਿੱਚ ਸਪੋਰਟਸ ਮੀਟ ਸੀਗੀ ਆ। ਉਹਦੇ ਵਿੱਚ ਸਾਨੂੰ ਡਾਂਸ ਦੇ ਵਿੱਚ ਹਿੱਸਾ ਲੈਣ ਦੀ ਪਰਮਿਸ਼ਨ ਦਿੱਤੀ ਗਈ ਹੈ ਤੇ ਅਸੀਂ ਉਹਦੇ ਵਿੱਚ ਡਾਂਸ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ। ਇਸ ਵਾਰੀ ਨਹੀਂ, ਹਰ ਸਾਲ ਸਾਡੇ ਸਕੂਲ ਵਿੱਚ ਇੱਦਾਂ ਫੰਕਸ਼ਨ ਮਨਾਏ ਜਾਂਦੇ ਨੇ, ਜਿਵੇਂ ਕਿ ਲੋਹੜੀ, ਹੋਲੀ, ਹਰ ਤਿਉਹਾਰ ਸਾਡੇ ਸਕੂਲ ਵਿੱਚ ਮਨਾਇਆ ਜਾਂਦਾ ਹੈ ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਅਸੀਂ ਆਪਣੇ MD sir, principal ma'am ਤੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।